Ajit Web TV ਦੇਖ ਰਹੇ ਦਰਸ਼ਕਾਂ ਨੂੰ ਮਨਪ੍ਰੀਤ ਸਿੰਘ ਬੱਧਨੀ ਕਲਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਯੂਕੇ ਗੱਤਕਾ ਫੈਡਰੇਸ਼ਨ ਵੱਲੋਂ ਹਰ ਸਾਲ ਯੂਕੇ ਦੇ ਵਿੱਚ ਗੱਤਕਾ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ ਤੇ ਇਸ ਵਾਰ 10ਵੀਂ ਚੈਂਪੀਅਨਸ਼ਿਪ ਸ੍ਰੀ ਗੁਰੂ ਸਿੰਘ ਸਭਾ ਡਰਬੀ ਦੇ ਸਹਿਯੋਗ ਦੇ ਨਾਲ ਡਰਬੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਕਰਵਾਈ ਜਾ ਰਹੀ ਹੈ। ਤੇ ਆਓ ਵੇਖਦੇ ਹਾਂ ਗੱਤਕਾ ਚੈਂਪੀਅਨਸ਼ਿਪ ਦੀਆਂ ਮੁੱਖ ਝਲਕੀਆਂ।
ਬੋਲੇ ਸੋ ਨਿਹਾਲ। ਹੋ ਹੋ ਹੋ। ਹਾਂ। ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਗਰਚਾ ਸਾਹਿਬ, ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਤੇ ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ, ਹੋ ਨਾਲ ਮੰਤਰਾਂ ਨਹੀਂ ਮਿਸਾਲ ਬਲਦੀ, ਨਾਲ ਮੰਤਰਾਂ ਨਹੀਂ ਮਿਸਾਲ ਬਲਦੀ, ਤੇਲ ਡੁੱਲ੍ਹਿਆ ਦੀਵਾ ਹੋ ਗੁੱਲ ਜਾਵੇ। ਪਰ ਪਾਰਸ ਮਿਟ ਜਾਂਦੀ ਓਸ ਹਰਫ ਵਾਂਗੂੰ, ਪਾਰਸ ਮਿਟ ਜਾਂਦੀ ਓਸ ਹਰਫ ਵਾਂਗੂੰ, ਓ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਅਸੀਂ ਸਿੰਘ ਗੁਰੂ ਦਸ਼ਮੇਸ਼ ਦੇ, ਸਾਡਾ ਜਨਮ ਵਿੱਚੋਂ ਤਲਵਾਰ। ਸਿੰਘ ਗੁਰੂ ਦਸ਼ਮੇਸ਼ ਦੇ, ਸਾਡਾ ਜਨਮ ਵਿੱਚੋਂ ਤਲਵਾਰ। ਹੋਏ ਅਸੀਂ ਗੁੜ੍ਹਤੀ ਅੰਮ੍ਰਿਤ ਪੀ ਲਿਆ, ਗੁੜ੍ਹਤੀ ਅੰਮ੍ਰਿਤ ਪੀ ਲਿਆ। ਅਸੀਂ ਗੁੜ੍ਹਤੀ ਅੰਮ੍ਰਿਤ ਪੀ ਲਿਆ, ਹੋ ਸਾਨੂੰ ਕਹਿੰਦੇ ਸਿੰਘ ਸਰਦਾਰ। ਗੁੜ
And we welcome you. Thank you. And a particular honour to have Dan Dhesi MP here, who's been such an incredible voice, such a strong voice in Parliament. So thank you, Tan. Thank you all.
ਸਾਡੇ ਨਾਲ ਨੇ ਗੱਤਕਾ ਫੈਡਰੇਸ਼ਨ ਯੂਕੇ ਦੇ ਪ੍ਰਧਾਨ ਤੇ ਡਿਫੈਂਸ ਕਮੇਟੀ ਪਾਰਲੀਮੈਂਟ ਦੇ ਉਹਦੇ ਚੇਅਰਮੈਨ MP Tanmanjit Singh Dhesi, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਇੰਗਲੈਂਡ ਦੇ ਵਿੱਚ ਹਰ ਸਾਲ ਜਿਹੜਾ ਗੱਤਕਾ ਕਰਾਉਂਦੇ ਨੇ। ਢੇਸੀ ਸਾਹਿਬ, ਬਹੁਤ ਬਹੁਤ ਮੁਬਾਰਕ ਵੀ ਤੁਹਾਨੂੰ ਕਿ ਸਾਡਾ ਸਿੱਖ ਇਤਿਹਾਸ ਦਾ ਇੱਕ ਜਿਹੜਾ ਇਹ ਬਹੁਤ ਹੀ ਅਣਮੁੱਲਾ ਵਿਰਸਾ, ਜਿਹਨੂੰ ਤੁਸੀਂ ਸੰਭਾਲਣ ਦਾ ਯਤਨ ਪਿਛਲੇ ਲਗਾਤਾਰ 12-14 ਵਰ੍ਹਿਆਂ ਤੋਂ ਜਿਹੜਾ ਉਹ ਕਰ ਰਹੇ ਹੋ, ਤੇ ਇਸ ਕਰਕੇ ਵੀ ਵਧਾਈ ਕਿ ਕੰਟੀਨਿਊ ਜਿਹੜੀ ਚੈਂਪੀਅਨਸ਼ਿਪ ਆ, ਮੇਰਾ ਖਿਆਲ ਸ਼ਾਇਦ ਇੱਕੋ ਭਾਰਤ ਤੋਂ ਬਾਅਦ ਇੰਗਲੈਂਡ ਹੀ ਆ, ਉੱਥੇ ਪਤਾ ਨਹੀਂ ਚੈਂਪੀਅਨਸ਼ਿਪ ਕਿਸ ਤਰ੍ਹਾਂ ਹੁੰਦੀ ਹੋਵੇਗੀ ਜਾਂ ਕਿਵੇਂ ਨਹੀਂ, ਲੇਕਿਨ ਇੰਗਲੈਂਡ ਦੇ ਵਿੱਚ ਕੰਟੀਨਿਊ ਚੈਂਪੀਅਨਸ਼ਿਪ ਤੁਸੀਂ ਜਿਹੜੇ ਉਹ ਕਰਵਾ ਰਹੇ ਹੋ ਤੇ ਇਸ ਵਾਰ ਡਰਬੀ ਦੇ ਵਿੱਚ ਹੈ, ਤੇ ਕੀ ਕਹੋਗੇ ਤੁਸੀਂ ਇਹਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ Ajit Web TV ਦੇ ਦਰਸ਼ਕ ਨੇ, ਬਹੁਤ ਹੀ ਤੁਹਾਨੂੰ ਇਹ ਦੇਖ ਕੇ ਵੀ, ਸੁਣ ਕੇ ਵੀ ਬਹੁਤ ਖੁਸ਼ੀ ਹੋਈ ਹੋਵੇਗੀ ਕਿ 10ਵੀਂ ਯੂਕੇ ਗੱਤਕਾ ਚੈਂਪੀਅਨਸ਼ਿਪ ਹੈ, ਜਿੱਥੇ ਆਪਾਂ ਗੁਰੂ ਸਾਹਿਬ ਵੱਲੋਂ ਜਿਹੜੀ ਜਿਹੜੀ ਦਿੱਤੀ ਹੋਈ ਆਪਾਂ ਨੂੰ ਕਲਾ ਆ, ਗੱਤਕਾ ਆ, ਸ਼ਸਤਰ ਵਿਦਿਆ, ਉਸ ਦੇ ਨਾਲ ਜੋੜਨ ਨੂੰ ਆਪਾਂ ਇਹ ਅਲੱਗ-ਅਲੱਗ ਜਿਹੜੇ ਪ੍ਰਣ ਕਰਦੇ ਹਾਂ। ਤੇ ਬਹੁਤ ਹੀ ਮੈਂ ਧੰਨਵਾਦੀ ਹਾਂ ਸਾਡੇ ਜਿਹੜੇ ਗੱਤਕਾ ਫੈਡਰੇਸ਼ਨ ਯੂਕੇ ਦੇ ਜਨਰਲ ਸਕੱਤਰ ਨੇ ਸਰਦਾਰ ਹਰਮਨ ਸਿੰਘ ਜੀ ਜੌਹਲ, ਜੋ ਖੁਦ ਇੱਕ ਗੱਤਕਾ ਉਸਤਾਦ ਨੇ। ਤਮਾਮ ਸਾਡੀ ਜਿੰਨੀ ਵੀ ਪ੍ਰਬੰਧਕ ਕਮੇਟੀ ਹੈ, ਗੱਤਕਾ ਫੈਡਰੇਸ਼ਨ ਯੂਕੇ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਉਹਨਾਂ ਦਾ ਵੀ ਦੋਨੇ ਹੱਥ ਜੋੜ ਕੇ ਧੰਨਵਾਦ ਕਰਦਾ ਹਾਂ। ਬਹੁਤ ਵਧੀਆ ਤਰੀਕੇ ਨਾਲ ਤੁਸੀਂ ਆਪਣੀ ਸੇਵਾ ਜਿਹੜੀ ਨਿਭਾ ਰਹੇ ਹੋ। ਤੇ ਇਹ ਆਪਾਂ ਜਿਵੇਂ ਗੱਲ ਕਰੀਏ ਕਿ 2013 ਦੇ ਵਿੱਚ ਇਸ ਦਾ ਆਗਾਜ਼ ਕੀਤਾ ਸੀ ਯੂਕੇ ਗੱਤਕਾ ਚੈਂਪੀਅਨਸ਼ਿਪ ਦਾ। ਉਦੋਂ ਵੀ ਨਾਚੀਜ਼ ਨੂੰ ਢੀਂਡਸਾ ਸਾਹਿਬ, ਓਬਰੋਏ ਸਾਹਿਬ, ਗਰੇਵਾਲ ਸਾਹਿਬ, ਇਹਨਾਂ ਸਾਰਿਆਂ ਵੱਲੋਂ ਜਿਹੜਾ ਹੁਕਮ ਹੋਇਆ ਸੀ ਵੀ ਇੱਥੇ ਵੀ ਆਪਾਂ ਜੋ ਗੱਤਕਾ ਚੈਂਪੀਅਨਸ਼ਿਪ ਇੱਥੇ ਉਲੀਕਣੀ ਆ, ਫੈਡਰੇਸ਼ਨ ਇੱਥੇ ਤੁਸੀਂ ਗੱਤਕਾ ਫੈਡਰੇਸ਼ਨ ਯੂਕੇ ਸਥਾਪਿਤ ਕਰੋ, ਉਹ ਅਸੀਂ ਕੀਤੀ। ਤਾਂ ਹਰ ਸਾਲ ਜਿੱਦਾਂ ਤੁਸੀਂ ਕਹਿੰਦੇ ਆਪਾਂ ਨਿਰੰਤਰ ਇਹ ਗੱਤਕਾ ਮੁਕਾਬਲੇ ਕਰਾਏ ਜਾ ਰਹੇ ਨੇ। ਇਹ ਜਿਹੜਾ ਦੂਸਰਾ ਚੈਂਪੀਅਨਸ਼ਿਪ ਸੀ, ਉਹ ਇੱਥੇ ਡਾਰਬੀ ਸੀ, ਪਰ ਇਹ ਪਹਿਲੀ ਦਫਾ ਆ ਕਿ ਆਪਾਂ ਵਾਪਸ ਕਿਸੇ ਸ਼ਹਿਰ ਦੇ ਵਿੱਚ ਆ ਰਹੇ ਹਾਂ, ਉਹ ਵੀ ਸਰਦਾਰ ਰਜਿੰਦਰ ਸਿੰਘ ਜੀ ਪੁਰੇਵਾਲ, ਸ੍ਰੀ ਗੁਰੂ ਸਿੰਘ ਸਭਾ ਡਾਰਬੀ, ਜੋ ਉਹਨਾਂ ਵੱਲੋਂ ਬਹੁਤ ਹੀ ਜ਼ਿਆਦਾ ਜ਼ੋਰ ਦੇ ਨਾਲ ਪਿਛਲੇ 2-4 ਸਾਲਾਂ ਤੋਂ ਕਿਹਾ ਗਿਆ ਸੀ ਵੀ ਸਾਨੂੰ ਇੱਕ ਦਫਾ ਫਿਰ ਮੌਕਾ ਦੇਵੋ ਕਿ ਅਸੀਂ ਬਹੁਤ ਵਧੀਆ ਇੱਥੇ ਪ੍ਰਬੰਧ ਕਰਾਂਗੇ। ਤਾਂ ਮੈਂ ਦੇਖਦਾ ਹਾਂ ਕਿ ਇੱਥੇ ਹੁਣ ਆਪਾਂ ਦੇਖੋ ਜਿਹੜਾ ਨੈਸ਼ਨਲ ਸਿੱਖ ਮਿਊਜ਼ੀਅਮ ਦੇ ਵਿੱਚ ਖੜ੍ਹੇ ਹਾਂ, ਜਿਹੜਾ ਹੋਲੋਕੋਸਟ ਮੈਮੋਰੀਅਲ ਵੀ ਇੱਥੇ ਹੈਗਾ ਆ, ਇੱਥੇ ਸਿੱਖ ਇਤਿਹਾਸ ਦੀਆਂ ਅਲੱਗ-ਅਲੱਗ ਝਲਕੀਆਂ ਵੀ ਸਾਰੀਆਂ ਸੰਗਤਾਂ ਨੂੰ ਦੇਖਣ ਨੂੰ ਮਿਲ ਰਹੀਆਂ ਆ। ਉਸ ਦੇ ਨਾਲ ਨਾਲ ਜੋ ਗੁਰੂ ਘਰ ਦਾ ਵੱਲੋਂ ਜਿਹੜਾ ਅਤੁੱਟ ਲੰਗਰ ਤਾਂ ਵਰਤਾਇਆ ਜਾਂਦਾ ਹੀ ਆ, ਤੇ ਆਪਾਂ ਦੇਖਦੇ ਹਾਂ ਕਿ ਕਿੰਨਾ ਠਾਠਾਂ ਮਾਰਦਾ ਇਕੱਠ। ਇਹ ਵਾਕਈ ਹੀ ਡਰਬੀ ਵਾਲੇ ਵਧਾਈ ਦੇ ਪਾਤਰ ਨੇ, ਕਿਉਂਕਿ ਉਹਨਾਂ ਨੇ ਨਾ ਸਿਰਫ ਵਧੀਆ ਤਰੀਕੇ ਨਾਲ ਮੇਜ਼ਬਾਨੀ ਕੀਤੀ ਆ ਸਵੇਰ ਤੋਂ ਲੈ ਕੇ ਹੁਣ ਤੱਕ, ਪਰ ਜੋ ਪ੍ਰਬੰਧਕ ਤੌਰ ਤੇ ਵੀ ਜਿਸ ਤਰੀਕੇ ਨਾਲ ਸੰਗਤਾਂ ਵੀ ਇੱਥੇ ਆਈਆਂ ਹੋਈਆਂ ਨੇ ਇਸ ਮਿਡਲੈਂਡਸ ਦੇ ਇਲਾਕੇ ਤੋਂ, ਤਾਂ ਦੂਰੋਂ ਦੁਰੇਡਿਓਂ ਵੀ ਅਸੀਂ ਕਈ ਕਈ ਲੋਕੀ ਦੇਖੇ ਨੇ ਕਿ ਜਿਹੜੇ ਇਟਲੀ ਤੋਂ ਵੀ ਆਏ ਹੋਏ ਨੇ, ਉੱਧਰੋਂ ਕੈਨੇਡਾ ਤੋਂ ਵੀ, ਇਟਲੀ ਵਾਲੇ ਵੀ ਆਪਣੀ ਅਲੱਗ ਜਿਹੜੀ ਫੈਡਰੇਸ਼ਨ ਸਥਾਪਿਤ ਕਰਨ ਨੂੰ ਕਰ ਰਹੇ। ਤੁਹਾਡੀ ਇਹ ਗੱਲ ਸਹੀ ਆ ਕਿ ਇੰਡੀਆ ਤੋਂ ਬਾਹਰ ਇਹ ਯੂਕੇ ਆ ਜਿਹੜਾ ਨਿਰੰਤਰ ਇੱਕ ਦਹਾਕੇ ਤੋਂ ਵੱਧ ਹੋ ਗਿਆ ਆ। ਇਹ ਵੀ ਰਲ ਮਿਲ ਕੇ ਹੁੰਦਾ ਆ, ਤੇ ਪ੍ਰਮਾਤਮਾ ਸਾਨੂੰ ਹੋਰ ਬਲ, ਉਦਮ, ਬੁੱਧੀ ਬਖਸ਼ਣ ਕਿ ਅਸੀਂ ਵਧੀਆ ਤਰੀਕੇ ਨਾਲ ਇਹ ਸੇਵਾ ਨਿਭਾਉਂਦੇ ਰਹੀਏ।
ਮੈਂ ਜੇ ਤੁਹਾਡੀ ਗੱਲ ਸੁਣ ਰਿਹਾ ਸੀ ਵੀ ਦੂਸਰੀ ਵਾਰ ਹੋਣ ਲੱਗਿਆ, ਵੀ ਤਕਰੀਬਨ ਇੰਗਲੈਂਡ ਦੇ ਜਿੱਥੇ ਸੰਘਣੀ ਵਸੋਂ ਵਾਲੇ ਸਿੱਖਾਂ ਦੇ ਇਲਾਕੇ ਆ, ਤਕਰੀਬਨ ਤਕਰੀਬਨ ਹਰ ਸ਼ਹਿਰ 'ਚ ਚੈਂਪੀਅਨਸ਼ਿਪ ਹੋ ਚੁੱਕੀ ਹੈ।
ਜੀ।
ਤੇ ਮੇਰਾ ਖਿਆਲ ਵੀ ਆਪਾਂ ਨੂੰ ਹੁਣ ਜਿਹੜਾ ਉਹ ਡਬਲ ਡਬਲ ਕਰਨੀ ਜਿਹੜੀ ਉਹ ਸ਼ੁਰੂ ਕਰਨੀ ਪੈਣੀ ਹੈ, ਤੇ ਕਿਉਂਕਿ ਅੱਗੇ ਤੋਂ ਅੱਗੇ ਜਿਹੜੇ ਚਾਂਸ ਜਿਹੜੇ ਇਦਾਂ ਦੇ ਹੀ ਬਣਦੇ ਜਾਂਦੇ, ਕਿਉਂਕਿ ਵੱਡੇ ਸ਼ਹਿਰ ਜਿੱਥੇ ਸਿੱਖਾਂ ਦੀ ਵਸੋਂ ਵਾਲੇ ਆ, ਤਕਰੀਬਨ ਆਪਾਂ ਸਾਰੇ ਕਵਰ ਕਰ ਚੁੱਕੇ ਆ ਇੱਕ ਇੱਕ ਵਾਰ।
ਜੀ ਜੀ, ਇਹ ਦੇਖੋ, ਮੈਂ ਇਹ ਬੇਨਤੀ ਵੀ ਹੈਗੀ ਆ ਕਿ ਦੇਖੋ, ਚਾਹੇ ਉਹ ਗ੍ਰੇਵਜ਼ੈਂਡ ਵਾਲੇ ਆ, ਉਹਨਾਂ ਨੇ ਤਾਂ ਇਹ ਹੁਕਮ ਕੀਤਾ ਵੀ ਇੱਕ ਦਫਾ ਫਿਰ ਸਾਡੇ ਵੀ ਲੈ ਕੇ ਆਓ, ਜੇ ਤੁਸੀਂ ਡਰਬੀ ਇੱਕ ਦਫਾ ਫਿਰ ਜਾ ਰਹੇ ਤਾਂ ਫਿਰ ਅਗਲੇ ਅਗਲੇ ਸਾਲ ਸਾਡੇ ਵੱਲ ਹੋਣੀ ਚਾਹੀਦੀ ਆ। ਪਰ ਮੈਂ ਇਹ ਵੀ ਬੇਨਤੀ ਕਰਦਾ ਕਿ ਦੇਖੋ, ਕੁਝ ਜਿਹੜੇ ਸ਼ਹਿਰ ਨੇ, ਕੁਝ ਇਲਾਕੇ ਨੇ ਜਿੱਥੇ ਹਜੇ ਤੱਕ ਨਹੀਂ ਹੋ ਪਾਈ। ਸੋ ਜਿਵੇਂ ਮੇਰੀ ਮੁਰਾਦ ਹੈ ਮੈਨਚੈਸਟਰ ਆ, ਜਿੱਦਾਂ ਗਲਾਸਗੋ ਵੀ ਆਪਣੇ ਉੱਥੇ ਗੁਰੂ ਘਰ ਹੈਗੇ ਨੇ, ਕੋਈ ਵੀ ਮੇਜ਼ਬਾਨੀ ਕਰਨਾ ਚਾਹਵੇ ਤਾਂ ਇਸ ਨਾਚੀਜ਼ ਤੱਕ ਜ਼ਰੂਰ ਪਹੁੰਚ ਕਰਨ। ਫਿਰ ਮੈਂ ਆਪਣੇ ਜਿਹੜੇ ਬਾਕੀ ਜਿਹੜੇ ਗੱਤਕਾ ਫੈਡਰੇਸ਼ਨ ਯੂਕੇ ਦੇ ਨਾਲ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ, ਤੇ ਅਸੀਂ ਕੋਸ਼ਿਸ਼ ਸਾਡੀ ਇਹੀ ਰਹੀ ਆ ਪਿਛਲੇ ਦਹਾਕੇ ਤੋਂ ਕਿ ਆਪਾਂ ਅਲੱਗ-ਅਲੱਗ ਇਲਾਕਿਆਂ 'ਚ ਲੈ ਕੇ ਜਾਈਏ ਤਾਂ ਕਿ ਵੱਧ ਤੋਂ ਵੱਧ ਸੰਗਤ ਨੂੰ ਆਪਾਂ ਜੋੜ ਸਕੀਏ ਇਹ ਜਿਹੜੀ ਸ਼ਸਤਰ ਵਿਦਿਆ ਤਾਂ ਗੁਰੂ ਸਾਹਿਬ ਦੀ ਜਿਹੜੀ ਕਲਾ ਦੇ ਨਾਲ।
ਬਿਲਕੁਲ। ਤੁਸੀਂ ਨਵਾਂ ਕੀ ਦੇਖ ਰਹੇ ਹੋ ਅੱਜ? ਕੁਝ ਹੋਰ ਵੀ ਦੇਖਿਆ ਹੋਊਗਾ, ਤੁਹਾਨੂੰ ਨਵਾਂ ਕੀ ਲੱਗਦਾ? ਕਿਉਂਕਿ ਇੰਨੇ ਸਾਲਾਂ ਤੋਂ ਆਪਾਂ ਰੂਟੀਨ ਦੇ ਵਿੱਚ ਮੁਕਾਬਲੇ ਤਾਂ ਜ਼ਰੂਰ ਕਰਾਉਂਦੇ ਆ ਵੀ ਜੇ ਦੇਖਦੇ ਆ ਕਿ ਬਹੁਤ ਸਾਰੇ ਨਵੇਂ ਬੱਚੇ ਵੀ ਜਿਹੜੇ ਆ ਉਹਦੇ ਵਿੱਚ ਭਾਗ ਲੈ ਰਹੇ ਆ।
ਬਿਲਕੁਲ, ਦੇਖੋ, ਮੈਂ ਵਧਾਈ ਦੇਣਾ ਚਾਹੁੰਦਾ ਆ ਜਿਹੜੇ ਸ੍ਰੀ ਗੁਰੂ ਸਿੰਘ ਸਭਾ ਡਾਰਬੀ ਨੂੰ ਕਿ ਇੱਥੇ ਹੁਣ ਮੈਨੂੰ ਬਹੁਤ ਸਾਰੇ ਪਾਸੇ ਦੇਖਣ ਦਾ ਮੌਕਾ ਮਿਲਿਆ, ਪਰ ਜੋ ਇਹ ਗੱਤਕੇ ਦੀਆਂ ਵੀ ਜਿਹੜੀਆਂ ਇੱਥੇ ਕਲਾਸਿਸ ਜਿਹੜੀਆਂ ਲਾਉਂਦੇ ਨੇ, ਸੋ ਇਹ ਬਹੁਤ ਜ਼ਰੂਰੀ ਆ ਕਿ ਦੇਖੋ, ਗੁਰੂ ਘਰ ਮੈਨੂੰ ਪਤਾ ਦੁਨੀਆ ਭਰ ਦੇ ਵਿੱਚ ਜਿੱਥੇ ਸਿੱਖ ਹੁੰਦੇ ਨੇ ਉਹ ਪੰਜਾਬੀ ਦੀਆਂ ਵੀ ਕਲਾਸਿਸ ਲਾਉਂਦੇ ਨੇ, ਤਾਂ ਇਸ ਦੇ ਨਾਲ ਨਾਲ ਜਿਹੜੀ ਵਿੱਦਿਆ ਇਹ ਸ਼ਸਤਰ ਵਿੱਦਿਆ ਦੀ ਵੀ ਬਹੁਤ ਜ਼ਰੂਰੀ ਹੈ ਕਿ ਆਪਾਂ ਅਗਲੀ ਪੀੜ੍ਹੀ ਨੂੰ ਜੋੜੀਏ। ਸੋ ਇਹ ਬਾਕੀ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ, ਇਹ ਵੀ ਦੇਖੋ, ਆਪਾਂ ਡਾਰਬੀ ਵਰਗੇ ਇਲਾਕਿਆਂ ਤੋਂ ਇਹ ਜਿਹੜੀ ਪ੍ਰੇਰਨਾ ਲਈਏ ਕਿ ਆਪਣੇ ਆਪਣੇ ਇਲਾਕਿਆਂ 'ਚ ਜਿੱਥੇ ਆਪਾਂ ਗੁਰੂ ਘਰ ਸਥਾਪਿਤ ਕਰਦੇ ਹਾਂ, ਉਸ ਦੇ ਨਾਲ ਇਹ ਬਹੁਤ ਜ਼ਰੂਰੀ ਆ ਕਿ ਆਪਾਂ ਆਪਣੀ ਮਾਂ ਬੋਲੀ ਪੰਜਾਬੀ ਦੇ ਨਾਲ ਜੋੜੀਏ ਤਾਂ ਕਿ ਉੱਥੇ ਪੰਜਾਬੀ GCSE ਜਾਂ ਪੰਜਾਬੀ ਏ ਲੈਵਲ। ਸਾਡੇ ਵੀ ਜਿਹੜੇ ਮਾਂ ਬਾਪ ਬਜ਼ੁਰਗਾਂ ਨੇ ਇਹ ਸਾਨੂੰ ਵੀ ਇਹ ਹੁਕਮ ਕੀਤਾ ਸੀਗਾ ਕਿ ਤੁਸੀਂ ਜ਼ੁਬਾਨ ਨਾਲ ਤਾਂ ਸੱਭਿਆਚਾਰ ਨਾਲ ਜੁੜਨਾ ਆ। ਸੋ ਇਹ ਵੀ ਜਿੱਥੇ ਜ਼ਰੂਰੀ ਆ, ਦੇਖੋ, ਜਿਹੜਾ ਜੇ ਗੁਰੂ ਘਰ ਇੱਕ ਕੋਸ਼ਿਸ਼ ਹੋਣੀ ਚਾਹੀਦੀ, ਜੇ ਸਹੂਲਤ ਆਪਾਂ ਗੱਤਕੇ ਦੀਆਂ ਕਲਾਸਿਸ ਦੀ ਲਾ ਦਈਏ ਵੀ ਉੱਥੇ ਗੱਤਕਾ ਉਸਤਾਦ ਕਿਸੇ ਨੂੰ ਬੁਲਾ ਕੇ, ਚਾਹੇ ਆਪਾਂ ਮਾਇਕ ਤੌਰ ਤੇ ਵੀ ਕਿਸੇ ਦੀ ਸਹਾਇਤਾ ਕਰਨੀ ਪਵੇ, ਸ਼ਹਿਰੋਂ ਬਾਹਰੋਂ ਵੀ ਉਸਤਾਦ ਆਪਣੇ ਉਹਨਾਂ ਨੂੰ ਬੁਲਾਉਣਾ ਪਵੇ, ਤਾਂ ਇਹ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ, ਕਿਉਂਕਿ ਜਿਹੜਾ ਬੱਚਾ, ਚਾਹੇ ਉਹ ਮੁੰਡਾ ਆ ਚਾਹੇ ਉਹ ਕੁੜੀ ਆ, ਜਿਹੜਾ ਇੱਕ ਵਾਰੀ ਜੁੜ ਗਿਆ ਗੱਤਕੇ ਦੇ ਨਾਲ, ਉਹ ਗੁਰੂ ਘਰ ਨਾਲ ਵੀ ਜੁੜ ਗਿਆ, ਗੁਰਸਿੱਖੀ ਦੇ ਨਾਲ ਵੀ, ਨਾਮ ਸਿਮਰਨ ਦੇ ਨਾਲ ਵੀ ਜੁੜ ਜਾਂਦਾ ਆ। ਤੇ ਇਹ ਮੈਂ ਸਮਝਦਾ ਕਿ ਦੇਖੋ, ਗੱਤਕਾ ਇਦਾਂ ਆ ਵੀ ਆਪਣੀ ਸਿਹਤ ਲਈ ਸਰੀਰਕ ਤੌਰ ਤੇ ਵੀ ਵਧੀਆ ਆ ਤਾਂ ਮਾਨਸਿਕ ਤੌਰ ਤੇ ਵੀ। So for the improvement of your mental and physical health, it's important ਵੀ ਆਪਾਂ ਇਹ ਗੱਤਕੇ ਦੇ ਨਾਲ ਜੁੜੀਏ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਜੀ।
Thank you. ਸਾਡੇ ਨਾਲ ਨੇ ਕੈਨੇਡਾ ਤੋਂ ਸਰਦਾਰ ਜਗਜੀਤ ਸਿੰਘ ਜੀ, ਵਿਸ਼ੇਸ਼ ਤੌਰ ਤੇ ਇੰਗਲੈਂਡ ਦੀ ਧਰਤੀ ਤੇ ਆਏ ਨੇ, ਅੱਜ ਚੈਂਪੀਅਨਸ਼ਿਪ ਦੇਖ ਰਹੇ ਨੇ। ਜਗਜੀਤ ਸਿੰਘ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਜਦੋਂ ਤੁਸੀਂ ਅੱਜ ਪੰਜਾਬ ਤੋਂ ਬਾਹਰ ਇਸ ਤਰ੍ਹਾਂ ਗੱਤਕੇ ਦੀ ਇੱਕ ਚੈਂਪੀਅਨਸ਼ਿਪ ਨੂੰ ਦੇਖ ਰਹੇ ਹੋ, ਤੇ ਸ਼ਾਇਦ ਤੁਹਾਨੂੰ ਇਹ ਪਤਾ ਹੋਵੇਗਾ ਕਿ ਯੂਕੇ ਦੇ ਵਿੱਚ ਇਹ ਅਜਿਹੀ ਚੈਂਪੀਅਨਸ਼ਿਪ ਆ ਜਿਹੜੀ ਲਗਾਤਾਰ ਪਿਛਲੇ 11, 10 ਸਾਲ ਤੋਂ ਜਿਹੜੀ ਉਹ ਕਰਵਾਈ ਜਾ ਰਹੀ ਹੈ। ਕਿਵੇਂ ਤੁਸੀਂ ਇਸ ਨੂੰ ਵੇਖਦੇ ਹੋ?
ਹਾਂਜੀ, ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਉਪਰਾਲਾ ਜੀ, ਕਿਉਂਕਿ ਜੇ ਹਰ ਸਾਲ ਹੋਊਗੀ ਚੈਂਪੀਅਨਸ਼ਿਪ ਤੇ ਬੱਚੇ ਜੁੜੇ ਰਹਿਣਗੇ, ਤਿਆਰੀ ਕਰਨਗੇ, ਉਹਨਾਂ ਨੂੰ ਪਤਾ ਹੋਊਗਾ, ਉਹਨਾਂ ਦਾ ਇੱਕ ਟਾਰਗੇਟ ਹੋਊਗਾ ਵੀ ਅਗਲੇ ਸਾਲ ਕੰਪੀਟੀਸ਼ਨ ਹੋਣਾ ਆ, ਅਸੀਂ ਉਹਦੀ ਮਿਹਨਤ ਕਰਨੀ ਆ। ਸੋ ਜੋ ਅਸੀਂ ਕਦੇ ਕਦੇ ਕਰਾਵਾਂਗੇ, ਉਹ ਟਾਰਗੇਟ ਨਹੀਂ ਬਣੂਗਾ ਬੱਚਿਆਂ ਦਾ। ਸੋ ਜਦੋਂ ਗਾਂਹ ਤੋਂ ਗਾਂਹ ਉਹਨਾਂ ਨੂੰ ਪਤਾ ਵੀ ਸਾਡਾ ਕੰਪੀਟੀਸ਼ਨ ਹੋਣਾ, ਫਿਰ ਉਹਦੇ ਵਾਸਤੇ ਉਹ ਤਿਆਰੀ ਕਰਦੇ ਆ ਤੇ ਬਹੁਤ ਵਧੀਆ ਉਪਰਾਲਾ ਆ ਜਿਹੜਾ ਕਮੇਟੀਆਂ ਦਾ ਤੇ ਢੇਸੀ ਸਾਹਿਬ ਦਾ ਜਿਹੜਾ ਰਲ ਕੇ ਕੀਤਾ। ਇਹਦੇ ਨਾਲ ਸਦਾ ਹੀ ਜਿਹੜੀ ਕੌਮ ਆਪਣੇ ਵਿਰਸੇ ਨਾਲ ਜੁੜਦੀ, ਬੱਚੇ ਆਪਣੇ ਵਿਰਸੇ ਨਾਲ ਜੁੜਦੇ ਆ, ਆਪਣੇ ਬਾਣੀ ਨਾਲ ਜੁੜਨਗੇ, ਬਾਣੇ ਨਾਲ ਜੁੜਨਗੇ। ਸੋ ਜਿਹੜੀ ਗਾਂਹ ਵਾਲੀ ਪੀੜ੍ਹੀ ਉਹ ਵੀ ਜੁੜੂਗੀ, ਜਿਹੜੇ ਸਾਡੇ ਬਜ਼ੁਰਗ ਆ ਉਹਨਾਂ ਨੂੰ ਪਤਾ ਲੱਗੂ ਅਸੀਂ ਕੁਝ ਸਮਾਂ ਆ ਗਵਾਇਆ, ਇਹ ਸਾਨੂੰ ਚਾਹੀਦਾ ਸੀ।
ਤੁਸੀਂ ਜਿਵੇਂ ਦੇਖਦੇ ਆ ਕਿ ਇੰਗਲੈਂਡ ਦੇ ਵਿੱਚ ਇਸ ਤਰ੍ਹਾਂ ਦੀ ਚੈਂਪੀਅਨਸ਼ਿਪ, ਕੀ ਇਸ ਤਰ੍ਹਾਂ ਦਾ ਕੋਈ ਮੁਕਾਬਲਾ ਕੈਨੇਡਾ ਦੇ ਵਿੱਚ ਵੀ ਹੁੰਦਾ?
ਕੈਨੇਡਾ 'ਚ ਤਾਂ ਬਹੁਤ ਹੁੰਦੇ ਆ ਜੀ, ਇੰਡੀਆ 'ਚ ਵੀ ਬਹੁਤ ਹੁੰਦੇ ਆ। ਹਾਂਜੀ, ਕੈਨੇਡਾ ਦੇ ਵਿੱਚ ਅਸੀਂ ਜੂਨ ਦੇ ਵਿੱਚ ਸ਼ਹੀਦਾਂ ਨੂੰ ਸਮਰਪਿਤ ਪ੍ਰੋਗਰਾਮ ਕਰਾਇਆ ਸੀ, ਉਹ ਅਜੇ ਤੱਕ 100-150 ਸਾਲ 'ਚ ਨਹੀਂ ਸੀ ਹੋਇਆ। ਅਸੀਂ ਤਿੰਨ ਸੋਨੇ ਦੇ ਮੈਡਲ ਦਿੱਤੇ ਸੀ।
ਨਹੀਂ, ਅਸੀਂ ਤਾਂ ਪਹਿਲੇ ਦਿਨ ਤੋਂ ਸਾਡੇ ਖਿਆਲ ਸੀਗੇ ਵੀ ਬੱਚੇ ਸਾਡੇ ਨਾਲ ਸਿਹਤ ਪੱਖੋਂ ਬਹੁਤ ਸੋਹਣੇ ਚਾਹੀਦੇ ਆ। ਇਹ ਦੁਨਿਆਵੀ ਪੜ੍ਹਾਈ ਵੀ ਚਾਹੀਦੀ ਆ ਤੇ ਇਹ ਵੀ ਬਹੁਤ ਜ਼ਰੂਰੀ ਆ। ਬਹੁਤ ਸੋਹਣਾ ਤਰਨਜੀਤ ਨੇ ਉੱਦਮ ਕੀਤਾ ਹੈਗਾ, ਬਹੁਤ ਸਮਾਂ ਦਿੰਦਾ, ਬੇਸ਼ੱਕ ਉਹਦੀ ਬਿਜ਼ੀ ਲਾਈਫ ਹੈਗੀ ਆ, ਅਸੀਂ ਵੀ ਉਹਨਾਂ ਦਾ ਸਹਿਯੋਗ ਦੇ ਰਹੇ ਹੈਗੇ ਆ। ਅੱਜ ਬੜੀ ਰੂਹ ਖੁਸ਼ ਹੋਈ ਆ ਵੀ ਟੀਮ ਇੰਗਲੈਂਡ ਸਾਰੀ ਚੋਂ ਹੀ ਜਿਹੜੇ ਹੈਗੇ ਗੁਰਦੁਆਰਿਆਂ ਦੇ ਮੁਖੀ ਵੀ ਆਪਣੀਆਂ ਟੀਮਾਂ ਲੈ ਕੇ ਆਏ ਹੈਗੇ ਆ ਤੇ ਇਹ ਹਰੇਕ ਪ੍ਰਬੰਧਕ ਨੂੰ ਉੱਦਮ ਕਰਨਾ ਚਾਹੀਦਾ। ਬਾਕੀ ਭਾਸ਼ਣ ਜੋ ਮੈਸੇਜ ਦਿੱਤਾ ਇਹ ਤੇ ਇਹਨਾਂ ਦਾ, ਇਹ ਟੀਮ ਮੇਰਾ ਸਾਰੀ ਲਾਈਫ ਹੀ ਲਾਈ ਆ ਇਹਨਾਂ ਨੇ ਗੱਤਕੇ ਦੀ। ਬੱਚੇ ਨੂੰ ਪੰਜਾਬ ਵਿੱਚ ਹੀ ਮੈਂ ਦੇਖਿਆ ਵੀ ਇਹਨਾਂ ਨੇ ਬਹੁਤ ਸੇਵਾਵਾਂ ਨਿਭਾਈਆਂ, ਹੁਣ ਕੈਨੇਡਾ 'ਚ ਨਿਭਾ ਰਹੇ ਹੈਗੇ ਆ। ਇਹ ਇਹਨਾਂ ਦੇ ਗਾਂਹ ਉਸਤਾਦ ਆ, ਜਿਨ੍ਹਾਂ ਤੋਂ ਇਹਨਾਂ ਨੇ ਵਿੱਦਿਆ ਲਈ ਸੀ, ਇਹ ਸਲੋਹ ਤੋਂ ਲੈ ਕੇ ਆਏ ਸਪੈਸ਼ਲ ਤੌਰ ਤੇ ਇਹਨਾਂ ਨੂੰ ਅੱਜ ਇੱਥੇ। ਤੇ ਇਹਨਾਂ ਦੇ ਵੀ ਆਪਾਂ ਜੌਹਰ ਦੇਖਣੇ ਬਾਅਦ ਦੇ ਵਿੱਚ, ਬਜ਼ੁਰਗਾਂ ਦੇ 80 ਸਾਲ ਦੇ ਉੱਪਰ ਦੇ ਮੁਕਾਬਲੇ ਕਰਾਵਾਂਗੇ ਥੋੜ੍ਹਾ ਜਿਹਾ ਇੱਕ ਅੱਧਾ, ਤੇ ਤਾਂ ਜੋ ਪਤਾ ਲੱਗੇ ਵੀ ਸਾਡੇ ਬਜ਼ੁਰਗ ਵੀ ਕਿਤੇ ਬੱਚੇ ਸਮਝਣ ਨਾ। ਤੇ ਮੈਨੂੰ ਬੜੀ ਖੁਸ਼ੀ ਆ, ਅਸੀਂ ਡਰਬੀ ਦੇ ਪੰਜਾਂ ਹੀ ਗੁਰਦੁਆਰਿਆਂ ਵੱਲੋਂ, ਮਿਊਜ਼ੀਅਮ ਵੱਲੋਂ, ਸਾਰੇ ਜਿੰਨੇ ਵੀ ਹੈਗੇ ਬਾਹਰੋਂ ਗੈਸਟ ਆਏ ਆ ਜਾਂ ਬੱਚੇ ਆਏ ਆ ਜਾਂ ਜਿਹੜੇ ਆਰਗੇਨਾਈਜ਼ਰ ਆਏ ਆ, ਧੰਨਵਾਦ ਕਰਦੇ ਹੈਗੇ ਆ। ਤੇ ਅਸੀਂ ਮਾੜੀ ਜਿਹੀ ਬੇਨਤੀ ਕੀਤੀ ਸੀ ਵੀ ਹੁਣ ਸਾਡੇ ਸ਼ਹਿਰ ਦੁਬਾਰਾ ਹੋਣਾ ਚਾਹੀਦਾ ਤੇ ਸਾਡੀ ਉਹਨਾਂ ਨੇ ਬੇਨਤੀ ਮੰਨੀ ਹੈਗੀ ਆ।
ਮੈਂ ਤਾਂ ਇਹ ਬੇਨਤੀ ਕਰਾਂਗਾ, ਬਹੁਤ ਵਧੀਆ ਉਪਰਾਲਾ ਜੋ ਵੀ ਕਰ ਰਹੇ, ਪ੍ਰਬੰਧ ਕਰ ਰਹੇ ਨੇ, ਬਹੁਤ ਗੁਰੂ ਦੀ ਕਿਰਪਾ ਇਹਨਾਂ ਤੇ।
ਇਹ ਤਾਂ ਕਰਕੇ ਕਿਉਂਕਿ ਬਖਸ਼ਿਸ਼ ਤੋਂ ਬਿਨਾਂ ਨਹੀਂ ਚੀਜ਼ ਮਿਲਦੀ ਹੈਗੀ ਔਰ ਇਸ ਤੋਂ ਵੱਡੀ ਸੇਵਾ ਦੁਨੀਆ 'ਚ ਕੋਈ ਨਹੀਂ ਹੈਗੀ, ਕਿਉਂਕਿ ਜੋ ਨਿਰਭਉ ਹੋਏਗਾ ਬੱਚਾ, ਕੁੱਟ ਨਹੀਂ ਖਾਏਗਾ, ਬੇਇੱਜ਼ਤੀ ਨਹੀਂ ਕਰਾ ਕੇ ਆਏਗਾ, ਆਪਣਾ ਧਰਮ ਬਚਾਏਗਾ, ਆਪਣਾ ਕਰਮ ਬਚਾਏਗਾ, ਆਪਣਾ ਪਰਿਵਾਰ ਬਚਾਏਗਾ। ਇਸ ਤੋਂ ਵੱਡੀ ਸੇਵਾ ਹੋਰ ਕੀ ਹੋ ਸਕਦੀ ਹੈ?
ਅੱਜ ਬਹੁਤ ਵਧੀਆ ਇਹ ਉਪਰਾਲਾ ਕੀਤਾ। ਮੈਂ ਧੰਨਵਾਦ ਕਰਦਾ ਪ੍ਰਬੰਧਕਾਂ ਦਾ, ਖਾਸ ਕਰਕੇ ਤਨਮਨਜੀਤ ਸਿੰਘ ਦਾ। ਉਹ ਅੱਗੇ ਵੀ ਸਾਡੇ ਇੱਥੇ ਪ੍ਰੋਗਰਾਮ ਹੋਇਆ ਸੀ, ਐਤਕੀ ਫੇਰ ਦੁਬਾਰਾ ਲੈ ਕੇ ਆਏ ਆ। ਸੋ ਇਹ ਇੱਕ ਬਹੁਤ ਵਧੀਆ ਉਹ ਕੰਮ ਕਰ ਰਹੇ ਨੇ ਜਿੱਥੇ ਕੰਪੀਟੀਸ਼ਨ ਹੋ ਰਿਹਾ। ਔਰ ਦੂਜਾ ਮੈਂ ਇੱਥੋਂ ਦੇ ਗੁਰਦੁਆਰਾ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹਨਾਂ ਨੂੰ ਇੱਥੇ ਸੱਦ ਕੇ ਤੇ ਟੂਰਨਾਮੈਂਟ ਦੁਬਾਰਾ ਕੀਤੇ ਨੇ ਤੇ ਇੱਥੇ ਵੀ ਡਿਵੈਲਪਮੈਂਟ ਬਹੁਤ ਜ਼ਿਆਦਾ ਹੋ ਰਹੀ ਆ। ਗੁਰੂ ਸਾਹਿਬ ਨੇ ਸਾਨੂੰ ਕਿਹਾ, ਅਕਲੀ ਸਾਹਿਬ ਸੇਵੀਏ, ਅਕਲੀ ਪਾਈਏ ਮਾਨ। ਅਕਲ ਦਾ ਮਤਲਬ ਇਹ ਆ, ਇੱਕ ਵਿਵੇਕ ਬੁੱਧੀ ਜਿਹੜੀ ਕਿ ਸਾਨੂੰ ਗੁਰਬਾਣੀ ਨੇ ਦੇਣੀ ਆ, ਤੇ ਇੱਕ ਵਿਵੇਕ ਬੁੱਧੀ ਜਿਹੜੀ ਕਿੱਥੇ ਟਿਕਣੀ ਆ, ਉਹ ਸਰੀਰ ਆ। ਸਰੀਰ ਵਾਸਤੇ, ਕਸਰਤ ਵਾਸਤੇ ਤੁਹਾਡੀਆਂ ਖੇਡਾਂ, ਮੱਲਾਂ ਦੇ ਅਖਾੜੇ ਸਤਿਗੁਰੂ ਸੈਕੰਡ ਦੂਜੇ ਪਾਤਸ਼ਾਹ ਨੇ ਚਲਾਏ ਸੀਗੇ ਤੇ ਛੇਵੇਂ ਪਾਤਸ਼ਾਹ ਨੇ ਤੇ ਮੀਰੀ ਪੀਰੀ ਕਰਕੇ ਤੇ ਸਾਨੂੰ ਬਿਲਕੁਲ ਕੰਪਲੀਟ ਕਰ ਦਿੱਤਾ। ਇਹ ਮੀਰੀ ਪੀਰੀ ਦਾ ਸਿਧਾਂਤ, ਸ਼ਸਤਰ ਤੇ ਸ਼ਸਤਰ ਦੋਨੇ ਚੀਜ਼ਾਂ ਸਾਡੀਆਂ ਜ਼ਰੂਰੀ ਨੇ। ਗਿਆਨ ਵੀ ਚਾਹੀਦਾ ਤੇ ਸ਼ਸਤਰ ਵੀ ਚਾਹੀਦਾ ਤਾਂ ਕਿ ਅਗਲੇ ਨੂੰ ਗਰੀਬ ਦੀ ਰੱਖਿਆ ਤੇ ਜਿਹੜਾ ਜਰਵਾਣਾ ਆ ਉਹਦੀ ਭੱਖਿਆ ਵਾਸਤੇ ਇਹ ਜ਼ਰੂਰੀ ਨੇ। ਤੇ ਉਹਦੇ ਵਾਸਤੇ ਤਾਕਤਾਂ, ਸਟ੍ਰੈਟਜੀ ਔਰ ਆਪਣੇ ਸਰੀਰ ਨੂੰ ਕਾਇਮ ਰੱਖਣਾ ਇਹ ਬਹੁਤ ਜ਼ਰੂਰੀ। ਜੇ ਸਰੀਰ ਨਹੀਂ ਕਾਇਮ ਹੋਗਾ ਤਾਂ ਆਪਾਂ ਨਾਮ ਹੀ ਨਹੀਂ ਜਪ ਸਕਦੇ। ਸੋ ਇਹ ਦੋਵੇਂ ਚੀਜ਼ਾਂ ਇਕੱਠੀਆਂ ਨੇ ਤੇ ਮੈਂ ਅਗੇਨ ਸਾਰਿਆਂ ਦਾ ਧੰਨਵਾਦ ਕਰਦਾ। ਇਹ ਬਹੁਤ ਵਧੀਆ ਉਪਰਾਲਾ ਆ। ਸਾਨੂੰ ਰਲ ਮਿਲ ਕੇ ਇਕੱਠੇ ਹੋ ਕੇ ਇਸ ਚੀਜ਼ ਨੂੰ ਹੋਰ ਬੜਾਵਾ ਦੇਣਾ ਚਾਹੀਦਾ। ਇਸੇ ਸੰਦਰਭ ਵਿੱਚ ਕਬੱਡੀ ਦੇ ਟੂਰਨਾਮੈਂਟ ਹੁੰਦੇ ਆ ਜਿਹੜੇ ਕਿ ਬੜੀ ਚੜ੍ਹਦੀ ਕਲਾ ਵਿੱਚ ਹੁੰਦੇ ਜਦੋਂ ਵੀ ਹੁੰਦੇ ਆ। ਔਰ ਸੋ ਮੈਂ ਬੇਨਤੀ ਕਰੂੰਗਾ ਕਿ ਇਹ ਪਰੰਪਰਾਵਾਂ ਤੇ ਜਿਹੜੀਆਂ ਪੁਰਾਣਾ ਵਿਰਾਸਤ ਆ, ਇਹਨੂੰ ਸਾਨੂੰ ਕਾਇਮ ਤੇ ਔਰ ਚੱਲਦਾ ਰੱਖਣਾ ਚਾਹੀਦਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇਹ ਸੀ ਗੱਤਕਾ ਫੈਡਰੇਸ਼ਨ ਯੂਕੇ ਅਤੇ ਸ੍ਰੀ ਗੁਰੂ ਸਿੰਘ ਸਭਾ ਡਰਬੀ ਦੇ ਸਹਿਯੋਗ ਨਾਲ ਕਰਾਈ ਗਈ 10ਵੀਂ ਗੱਤਕਾ ਚੈਂਪੀਅਨਸ਼ਿਪ ਦੀਆਂ ਮੁੱਖ ਝਲਕੀਆਂ। ਹੁਣ ਦਿਓ ਮਨਪ੍ਰੀਤ ਸਿੰਘ ਬੱਧਨੀ ਕਲਾਂ ਨੂੰ ਇਜਾਜ਼ਤ, ਤੁਸੀਂ ਵੇਖਦੇ ਰਹੋ Ajit Web TV। ਬਹੁਤ ਬਹੁਤ ਧੰਨਵਾਦ।